ਸਰਕਾਰ ਹਰਾਈ ਸੀ ਤੁਸੀਂ। ਭਾਈ, ਅੱਜ ਸਰਕਾਰ ਹਰਾ ਕੇ ਆਪਦੀ ਭੈਣ ਦਾ ਸਾਥ ਦੇਣਾ ਹੈ। ਸਰਕਾਰ ਅੱਡੀਆਂ ਚੋਟੀਆਂ ਦਾ ਜ਼ੋਰ ਲਾਈ ਜਾਂਦੀ ਹੈ। ਕੱਲ੍ਹ ਭਗਵੰਤ ਮਾਨ ਜੀ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਵੀ ਪਹੁੰਚੇ ਹੋਏ ਸੀ ਤੇ ਗਿੱਦੜਬਾਹਾ ਸ਼ਹਿਰ ਕਿਲ੍ਹਾ ਬਣਿਆ ਹੋਇਆ ਸੀ। ਜਦੋਂ ਮੈਂ ਵੜੀ ਨਾ ਗਿੱਦੜਬਾਹੇ ਸ਼ਹਿਰ 'ਚ, ਤੇ ਇੱਕ ਡੋਲੀ ਵਾਲੀ ਕਾਰ ਰੋਕੀ ਵੀ ਸੀ ਬੀਜੀ। ਦੋਵੇਂ ਮੁੰਡਾ ਕੁੜੀ ਵਿੱਚ ਬੈਠੇ ਸੀ, ਪਰ ਕਹਿੰਦੇ ਉਦੋਂ ਤੱਕ ਕਾਰ ਜਾਣ ਨਹੀਂ ਦੇਣੀ ਜਦੋਂ ਤੱਕ ਕੇਜਰੀਵਾਲ ਜੀ ਸ਼ਹਿਰੋਂ, ਗਿੱਦੜਬਾਹੇ ਚੋਂ ਬਾਹਰ ਨਹੀਂ ਜਾਂਦੇ। ਕੋਈ ਬਿਮਾਰ ਸੀ, ਉਹਨੂੰ ਹਸਪਤਾਲ ਤੱਕ ਜਾਣ ਨਹੀਂ ਸੀ ਦਿੱਤਾ ਜਾ ਰਿਹਾ। ਸਾਰੀਆਂ ਦੁਕਾਨਾਂ ਬੰਦ ਕਰਾਈਆਂ ਹੋਈਆਂ ਸੀ, ਲੋਕਾਂ ਦੇ ਘਰਾਂ ਦੇ ਅੱਗੇ ਪੁਲਿਸ ਖੜ੍ਹੀ ਸੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਭਾਈ। ਕੱਲ੍ਹ ਸਭ ਨੂੰ ਬੇਨਤੀ ਹੈ, ਸ਼ਾਂਤੀ ਬਣਾ ਕੇ ਰੱਖੋ। ਸਾਰੀ ਸੰਗਤ ਨੂੰ ਬੇਨਤੀ ਹੈ, ਪਲੀਜ਼ ਸ਼ਾਂਤੀ ਬਣਾ ਕੇ ਰੱਖੋ ਭਾਈ। 10 ਮਿੰਟਾਂ ਦੀ ਗੱਲ ਹੈ, ਵਿਚਾਰੇ ਬਹੁਤ ਔਖੇ ਸਮਾਂ ਕੱਢ ਕੇ ਆਏ ਆ ਸਾਡੇ ਸਤਿਕਾਰਯੋਗ ਸਾਡੀ ਸੰਗਤ ਹੈ ਜਿਹੜੀ। ਮੈਂ ਤੁਹਾਡਾ ਇੱਥੇ ਪਹੁੰਚਣ ਤੇ ਨਾ, ਜਿਹੜੀਆਂ ਸਪੈਸ਼ਲੀ ਮੇਰੀਆਂ ਮਾਵਾਂ ਤੇ ਭੈਣਾਂ ਦਾ ਖਾਸ ਕਰਕੇ, ਤੁਹਾਡੀ ਮੈਂ ਬਹੁਤ ਧੰਨਵਾਦੀ ਹਾਂ। ਦੇਖੋ, ਘਰ ਦਾ ਚੁੱਲ੍ਹਾ ਚੌਂਕਾ ਤੁਸੀਂ ਸਾਂਭਣਾ, ਘਰ ਤੁਸੀਂ ਸਾਂਭਣਾ, ਬੱਚੇ ਤੁਸੀਂ ਸਾਂਭਣੇ, ਸਾਡੇ ਭਰਾਵਾਂ ਨੂੰ ਵੀ ਤੁਸੀਂ ਸਾਂਭਣਾ, ਤੇ ਇੰਨੇ ਸਾਰੇ ਕੰਮਾਂ ਦੇ ਵਿੱਚੋਂ ਤੁਸੀਂ ਫਿਰ ਵੀ ਆਪਦੀ ਭੈਣ ਦੀ ਇਮਦਾਦ ਲਈ ਪਹੁੰਚ ਗਈਆਂ। ਜਿਉਂਦੀਆਂ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਇਲੈਕਸ਼ਨ ਤੁਹਾਡਾ ਇਲੈਕਸ਼ਨ ਹੈ। ਇਹ ਮੇਰੀਆਂ ਭੈਣਾਂ ਦਾ ਇਲੈਕਸ਼ਨ ਹੈ, ਇਹ ਅਮ੍ਰਿਤਾ ਵੜਿੰਗ ਦਾ ਇਲੈਕਸ਼ਨ ਨਹੀਂਗਾ। ਇਹ ਮੇਰੀਆਂ ਮਾਵਾਂ ਦਾ ਇਲੈਕਸ਼ਨ ਹੈ। ਤੁਹਾਡੀ ਉਮਰ ਬੀਤ ਗਈ ਤੇ ਤੁਹਾਡੀ ਉਮਰ 'ਚ ਪਹਿਲੀ ਵਾਰੀ ਤੁਸੀਂ ਕੋਈ ਭੈਣ ਨੂੰ ਇੱਥੇ ਖੜ੍ਹ ਕੇ ਆਪਦੇ ਲਈ ਵੋਟ ਦੀ ਬੇਨਤੀ ਕਰਦੇ ਵੇਖਿਆ ਹੈ। ਕਿ ਇਹ ਤੋਂ ਮੇਰੇ ਤੋਂ ਪਹਿਲਾਂ ਕੋਈ ਹੋਰ ਵੀ ਆਈ ਸੀ? ਪਹਿਲੀ ਵਾਰੀ ਹੋਇਆ ਹੈ। ਤੇ ਬੀਜੀ, ਆਪਣੀ ਸੁਣਵਾਈ ਹੈ ਨਾ ਜਿਹੜੀ, ਪਹਿਲਾ ਧੰਨਵਾਦ ਤਾਂ ਵਾਹਿਗੁਰੂ ਨੂੰ ਹੈ, ਪਰ ਦੂਜਾ ਤੁਹਾਨੂੰ ਹੈ। ਕਿਤੇ ਨਾ ਕਿਤੇ ਤੁਸੀਂ ਅਰਦਾਸਾਂ ਕੀਤੀਆਂ, ਕਿਤੇ ਨਾ ਕਿਤੇ ਤੁਹਾਡੇ ਪਿਆਰ ਨੇ ਮੈਨੂੰ ਅੱਜ ਇੱਥੋਂ ਤੱਕ ਪਹੁੰਚਾਇਆ ਹੈ। ਰਾਜਾ ਜੀ ਨੂੰ 13 ਸਾਲਾਂ ਦੇ ਵਿੱਚ ਤੁਸੀਂ MLA ਤੋਂ ਲੈ ਕੇ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਤੱਕ ਦਾ ਸਫ਼ਰ ਤੈਅ ਕਰਾਇਆ ਤੁਸੀਂ ਮਾਵਾਂ ਨੇ, ਮੇਰੇ ਬਜ਼ੁਰਗਾਂ ਨੇ। ਜਿਹੜੇ ਤੁਹਾਡੇ ਆਸ਼ੀਰਵਾਦ ਹੈ ਨਾ, ਇਹਨਾਂ ਦਾ ਦੇਣਾ ਨਹੀਂ ਮੈਂ ਦੇ ਸਕਦੀ। ਇੱਕ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਹੈ ਸਾਰਿਆਂ ਨਾਲ। ਤੁਸੀਂ ਵੇਖੋ, ਰਾਜਾ ਜੀ ਦਾ ਸਾਥ ਦਿੱਤਾ, ਉਹ ਸਾਥ ਸਦਕਾ ਆਪਾਂ ਜਿੰਨੇ ਕੰਮ ਆਪਦੇ ਹਲਕੇ 'ਚ ਕਰਾ ਕੇ ਦੇ ਸਕੇ, ਆਪਾਂ ਕਰਾਏ। ਰਾਜਾ ਜੀ ਤੁਹਾਡੇ ਨਾਲ ਖੜ੍ਹੇ। ਅੱਜ ਮੈਂ ਸੰਗਤ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ। ਅੱਗੇ ਪਰਿਵਾਰ ਦਾ ਇੱਕ ਜੀ ਕੰਮ ਕਰ ਰਿਹਾ ਸੀ, ਅੱਗੇ ਪਰਿਵਾਰ ਦਾ ਇੱਕ ਜੀ ਤੁਹਾਡੀ ਸੇਵਾ 'ਚ ਹਾਜ਼ਰ ਸੀ। ਹੁਣ ਉਸ ਜੀ ਨੂੰ ਤੁਸੀਂ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਬਣਾ ਲਿਆ ਹੈ। ਪੰਜਾਬ ਕਾਂਗਰਸ ਦਾ ਪ੍ਰਧਾਨ ਪਹਿਲੀ ਵਾਰੀ ਗਿੱਦੜਬਾਹੇ ਦਾ, ਉਹ ਵੀ ਤੁਸੀਂ ਬਣਾ ਲਿਆ ਹੈ। ਤੇ ਹੁਣ ਇੱਕ ਨਿੱਕਾ ਜਿਹਾ ਕੰਮ ਰਹਿ ਗਿਆ ਹੈ, ਉਹ ਇਹ ਹੈ ਕਿ ਆਪਾਂ ਆਪਦੇ ਹਲਕੇ ਦਾ MLA ਵੀ ਆਪਦਾ ਹੀ ਬਣਾ ਲਈਏ। ਇੱਕ ਤੇ ਇੱਕ 11 ਹੋ ਜਾਣਗੇ, ਸਾਰਾ ਟੱਬਰ ਤੁਹਾਡੇ ਤੇ ਹੀ ਹੋ ਜਾਊਗਾ ਫਿਰ।
ਜਿਵੇਂ ਮੇਰੇ ਬਜ਼ੁਰਗ ਤੇ ਮੇਰੇ ਭਰਾ ਆਉਂਦੇ ਆ ਨਾ, ਸਵੇਰੇ 5 ਵਜੇ ਰੌਣਕਾਂ ਲੱਗ ਜਾਂਦੀਆਂ ਘਰੇ। ਮੇਰੇ ਵਰਗੇ ਨੂੰ ਫਿਕਰ ਪੈ ਜਾਂਦਾ, ਚਾਹ ਦੇ ਨਾਲ ਕੋਈ ਬਿਸਕਟ ਦੇਈ ਜਾਂਦਾ ਕਿ ਨਹੀਂ। ਕਈ ਵਾਰੀ ਅੱਜ ਕੱਲ੍ਹ ਪਰੌਂਠਿਆਂ ਦੇ ਨਾਲ ਮੱਖਣ ਨਹੀਂ ਸੀ ਹੈਗਾ, 2-3 ਦਿਨ ਹੋ ਗਏ। ਤੇ ਮੈਨੂੰ ਇਹ ਫਿਕਰ ਪੈ ਜਾਂਦਾ। ਤੇ ਮੈਂ ਰਾਜਾ ਜੀ ਨੂੰ ਜਾ ਕੇ ਆਖਿਆ, ਮੈਂ ਕਿਹਾ ਨਾ, ਜਿਵੇਂ ਇਹ ਤੁਹਾਡੇ ਭਰਾ ਆਉਂਦੇ ਆ ਨਾ, ਮੈਂ ਕਿਹਾ ਯਾਦ ਰੱਖਿਆ ਜੇ, ਜੇ ਬਾਬੇ ਨੇ ਕਿਰਪਾ ਕਰਤੀ, ਮੇਰੀਆਂ ਭੈਣਾਂ ਵੀ ਆਇਆ ਕਰਨਗੀਆਂ। ਭਾਈ, ਤੁਹਾਡੀ ਕਮੀ ਹੈ ਮੇਰੀਆਂ। ਇਹ ਜਦੋਂ ਮੈਂ ਭੈਣਾਂ ਦੀ ਗੱਲ ਕਰਦੀ ਹਾਂ, ਮੇਰੇ ਭਰਾ ਢਿੱਲੇ ਜਿਹੇ ਪੈ ਜਾਂਦੇ ਆ। ਓ ਭਾਈ, ਘਬਰਾਓ ਨਾ, ਤੁਹਾਡਾ ਭਰਾ ਤਾਂ ਤੁਹਾਡੇ ਕੋਲ ਹੈਗਾ ਹੀ ਹੈ। ਮੈਂ ਤਾਂ ਭੈਣਾਂ ਨੂੰ ਪਹਿਲੀ ਵਾਰੀ ਸਾਨੂੰ ਮੌਕਾ ਮਿਲਿਆ ਜ਼ਿੰਦਗੀ 'ਚ, ਪਹਿਲੀ ਵਾਰੀ। ਇਹਨਾਂ ਨੂੰ ਵੀ ਕੋਈ ਇੰਨੀ ਨੇੜਿਓਂ ਆਪ ਸੱਦਣ ਵਾਲਾ, ਬਾਂਹ ਫੜਨ ਵਾਲਾ, ਅੰਦਰ ਲਿਜਾ ਕੇ ਗਲ 'ਚ ਹੱਥ ਪਾ ਕੇ ਕੋਈ ਲਿਜਾਣ ਵਾਲੀ ਆ ਜੂਗੀ। ਖੁਸ਼ ਹੋਇਆ ਕਰੋ, ਹਮਦਾਦ ਕਰਿਆ ਕਰੋ। ਜਦੋਂ ਬੀਬੀਆਂ ਤਾੜੀ ਮਾਰਦੀਆਂ, ਤੁਸੀਂ ਵੀ ਮਾਰ ਦਿਆ ਕਰੋ, ਮਾਰ ਦਿਆ ਕਰੋ ਭਾਈ।